ਸੜਕ ਹਾਦਸੇ 'ਚ ਚੌਦਾਂ ਸਾਲਾਂ ਬੱਚੇ ਦੀ ਗਈ ਜਾਨ।
ਵੈਨ ਤੇ ਟੈਂਪੂ ਨੇ ਕੱਟ ਮਾਰਿਆ ਤੇ ਜੀ ਅਸੀਂ ਥੱਲੇ ਡਿੱਗ ਗਏ ਦੋਨੇ।
ਅੱਛਾ।
ਤੇ ਇੱਕ ਜਿਹਦੇ ਸਿਰ ਤੋਂ ਦੀ ਲੰਘ ਗਿਆ ਟੈਂਪੂ ਤੇ ਇੱਕ ਦੇ ਫੇਟ ਵੱਜੀ।
ਸਕੂਲ ਜਾਂਦੇ ਸਮੇਂ ਵਾਪਰਿਆ ਦਰਦਨਾਕ ਹਾਦਸਾ।
ਇਹ ਜਿਹੜੀ ਦੁਰਘਟਨਾ ਸਾਡੇ ਪਿੰਡ ਹੋਈ ਆ, ਇਹ ਬੜੇ ਹੀ ਗਰੀਬ ਘਰ ਦੇ ਬੱਚੇ ਸੀਗੇ। ਦੋ ਤਿੰਨ ਬੱਚੇ ਹੋਏ ਆ, ਇੱਕ ਦੇ ਵਿੱਚੋਂ ਮੌਤ ਹੋ ਚੁੱਕੀ ਜਿਹੜੀ।
ਬੱਸ ਦੀ ਚਪੇਟ 'ਚ ਆਉਣ ਕਾਰਨ ਬੱਚੇ ਨੇ ਛੱਡੇ ਸਾਹ।
ਧੁੰਦ ਜ਼ਿਆਦਾ ਸੀਗੀ, ਉਹ ਸਕੂਲ ਵੈਨ ਦੇ ਜਦੋਂ ਨੇੜੇ ਜਾ ਕੇ ਕੁਛ ਉਹਨੇ ਕੱਟ ਵੱਜ ਗਿਆ। ਜਿਹੜਾ ਬੱਚੇ ਸੀਗੇ, ਬੱਚੇ ਖਿੰਡ ਕੇ ਸਕੂਲ ਵੈਨ ਦੇ, ਇਹ ਜਿਹੜਾ ਬੱਚਾ ਸੀਗਾ, ਇਹ ਸਕੂਲ ਵੈਨ ਦੇ ਥੱਲੇ ਇਹਦਾ ਸਿਰ ਆ ਗਿਆ ਜੀ।
ਦੋ ਹੋਰ ਬੱਚੇ ਹੋਏ ਗੰਭੀਰ ਜ਼ਖਮੀ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media, ਮੈਂ ਆਸ਼ੂਦੀਪ ਕੌਰ। ZIRA ਦੇ ਪਿੰਡ ਦੇ ਵਿੱਚ ਉਸ ਸਮੇਂ ਹੜਕੰਪ ਮਚ ਗਿਆ ਜਦੋਂ ਤਿੰਨ ਬੱਚੇ ਆਟੋ ਦੇ ਵਿੱਚ ਬੈਠ ਕੇ ਸਕੂਲ ਜਾ ਰਹੇ ਸੀ ਤਾਂ ਅਚਾਨਕ ਅੱਗੇ ਤੋਂ ਆ ਰਹੀ ਬੱਸ ਨੇ ਉਹਨਾਂ ਨੂੰ ਆਪਣੀ ਚਪੇਟ ਦੇ ਵਿੱਚ ਲੈ ਲਿਆ। ਜੀ ਹਾਂ, ਤੁਹਾਨੂੰ ਦੱਸ ਦਈਏ ਅਚਾਨਕ ਜਿਹੜੇ ਤਿੰਨ ਬੱਚੇ ਨੇ ਆਟੋ ਦੇ ਵਿੱਚੋਂ ਡਿੱਗ ਜਾਂਦੇ ਨੇ ਅਤੇ ਅੱਗੇ ਤੋਂ ਆ ਰਹੀ ਬੱਸ ਦੇ ਵੱਲੋਂ ਇੱਕ ਬੱਚੇ ਨੂੰ ਆਪਣੀ ਚਪੇਟ ਦੇ ਵਿੱਚ ਲੈ ਲਿਆ ਗਿਆ। ਜੀ ਹਾਂ, ਤੁਹਾਨੂੰ ਦੱਸ ਦਈਏ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਦੱਸਿਆ ਜਾ ਰਿਹਾ ਕਿ ਦੋ ਬੱਚੇ ਜਿਹੜੇ ਨੇ ਗੰਭੀਰ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਉਹਨਾਂ ਦਾ ਇਲਾਜ ਚੱਲ ਰਿਹਾ। ਤਾਂ ਤੁਹਾਨੂੰ ਦੱਸ ਦਈਏ ਇਹ ਦਰਦਨਾਕ ਸੜਕ ਹਾਦਸਾ ਵਾਪਰਿਆ ਜਿਸ ਦੇ ਵਿੱਚ ਚੌਦਾਂ ਸਾਲਾ ਮਾਸੂਮ ਬੱਚੇ ਦੀ ਜਿਹੜੀ ਆ ਮੌਤ ਹੋ ਗਈ। ਇਸ ਹਾਦਸੇ ਦੇ ਵਿੱਚ ਉਸ ਨੂੰ ਜਾਨ ਗਵਾਉਣੀ ਪਈ। ਜਦੋਂ ਉਹ ਆਟੋ ਦੇ ਵਿੱਚ ਸਕੂਲ ਜਾ ਰਿਹਾ ਸੀ ਤਾਂ ਉਸ ਸਮੇਂ ਇਹ ਦਰਦਨਾਕ ਹਾਦਸਾ ਵਾਪਰਿਆ। ਦੱਸਿਆ ਜਾ ਰਿਹਾ ਕਿ ਜਿਸ ਬੱਚੇ ਦੀ ਮੌਤ ਹੋਈ ਹੈ ਉਸ ਦੇ ਪਰਿਵਾਰ ਵਿੱਚ ਮਾਤਾ ਤੇ ਦੋ ਭੈਣਾਂ ਸੀ ਅਤੇ ਇੱਕ ਇਹ ਘਰ ਦਾ ਚਿਰਾਗ ਸੀ ਜੋ ਕਿ ਇਸ ਹਾਦਸੇ ਦੇ ਵਿੱਚ ਬੁਝ ਗਿਆ। ਇਸ ਬੱਚੇ ਦੇ ਸਿਰ ਤੇ ਪਿਓ ਦਾ ਸਾਇਆ ਨਹੀਂ। ਤਾਂ ਤੁਹਾਨੂੰ ਦੱਸ ਦਈਏ ਇਹ ਬੱਚਾ ਜਿਹੜਾ ਹੈ ਗਰੀਬ ਪਰਿਵਾਰ ਦੇ ਨਾਲ ਸੰਬੰਧਿਤ ਹੈ। ਦੱਸਿਆ ਜਾ ਰਿਹਾ ਕਿ ਇਹਨਾਂ ਕੋਲ ਰਹਿਣ ਲਈ ਮਕਾਨ ਵੀ ਨਹੀਂ ਤੇ ਉੱਥੇ ਹੀ ਪਿੰਡ ਵਾਸੀ ਤੇ ਪਰਿਵਾਰਿਕ ਮੈਂਬਰਾਂ ਨੇ ਮੰਗ ਕੀਤੀ ਹੈ ਕਿ ਇਸ ਪਰਿਵਾਰ ਨੂੰ ਰਹਿਣ ਲਈ ਜਗ੍ਹਾ ਦਿੱਤੀ ਜਾਵੇ ਅਤੇ ਇਸ ਪਰਿਵਾਰ ਦੀ ਵੱਧ ਤੋਂ ਵੱਧ ਸਹਾਇਤਾ ਕੀਤੀ ਜਾਵੇ ਤਾਂ ਜੋ ਪਰਿਵਾਰ ਦਾ ਗੁਜ਼ਾਰਾ ਹੋ ਸਕੇ। ਤੁਹਾਨੂੰ ਦੱਸ ਦੇ ਸੜਕ ਹਾਦਸੇ ਦੇ ਵਿੱਚ ਚੌਦਾਂ ਸਾਲਾਂ ਮਾਸੂਮ ਬੱਚੇ ਦੀ ਜਿਹੜੀ ਆ ਦਰਦਨਾਕ ਮੌਤ ਹੋਈ ਹੈ ਤੇ ਦੋ ਬੱਚੇ ਜਿਹੜੇ ਨੇ ਗੰਭੀਰ ਜ਼ਖਮੀ ਹੋਏ ਨੇ। ਮ੍ਰਿਤਕ ਬੱਚਾ ਜਿਹੜਾ ਹੈ ਗਰੀਬ ਪਰਿਵਾਰ ਦੇ ਨਾਲ ਸੰਬੰਧ ਰੱਖਦਾ ਹੈ। ਤਾਂ ਤੁਹਾਨੂੰ ਦੱਸ ਦਈਏ ਮਾਂ ਤੇ ਦੋ ਭੈਣਾਂ ਦਾ ਰੋ ਰੋ ਬੁਰਾ ਹਾਲ ਹੋ ਰਿਹਾ ਹੈ। ਤਾਂ ਉੱਥੇ ਹੀ ਪਿੰਡ ਵਾਸੀ ਅਤੇ ਪਰਿਵਾਰ ਦੇ ਵੱਲੋਂ ਮਦਦ ਦੀ ਜਿਹੜੀ ਆ ਗੁਹਾਰ ਲਗਾਈ ਜਾ ਰਹੀ ਹੈ। ਇਸ ਸੰਬੰਧੀ ਮੌਕੇ ਤੇ ਮੌਜੂਦ ਲੋਕਾਂ ਅਤੇ ਪੁਲਿਸ ਅਧਿਕਾਰੀ ਦਾ ਕੀ ਕਹਿਣਾ ਆ ਉਹ ਵੀ ਸੁਣਾ ਦਿੰਦੇ ਹਾਂ ਤੁਹਾਨੂੰ।
ਬਾਣ ਆਈ ਤੇ ਟੈਂਪੂ 'ਚ ਜੀ ਵੈਨ ਵੱਜੀ। ਵੈਨ ਤੇ ਟੈਂਪੂ ਨੇ ਕੱਟ ਮਾਰਿਆ ਤੇ ਜੀ ਅਸੀਂ ਥੱਲੇ ਡਿੱਗ ਗਏ ਦੋਨੇ।
ਅੱਛਾ।
ਤੇ ਇੱਕ ਜਿਹਦੇ ਸਿਰ ਤੋਂ ਦੀ ਲੰਘ ਗਿਆ ਟੈਂਪੂ ਤੇ ਇੱਕ ਦੇ ਫੇਟ ਵੱਜੀ।
ਕਿਹੜੇ ਸਕੂਲ 'ਚ ਪੜ੍ਹਦੇ ਹੋ?
ਸਰਕਾਰੀ ਹਾਈ ਸਕੂਲ ਪੰਡੋਰੀ ਖੱਤਰੀਆਂ।
ਤੇ ਇਹ ਟੱਕਰ ਕਿਹਦੇ ਨਾਲ ਹੋਈ?
ਟੱਕਰ ਵੈਨ ਨਾਲ ਜੀ, ਸਕੂਲ ਦੀ ਵਾਲੀ ਨਾਲ।
ਤੁਸੀਂ
ਕਿੰਨੇ ਕੁ ਬੱਚੇ ਸੀ ਤੁਹਾਡੇ ਟੈਂਪੂ ਦੇ ਵਿੱਚ, ਕਿੰਨੇ ਕੁ ਬੱਚੇ ਸੀ?
ਬੱਚੇ ਸੀਗੇ ਜੀ ਦਸ ਬਾਰਾਂ ਸੀਗੇ।
ਕਿੰਨੇ ਵਜੇ ਦਾ ਟਾਈਮ ਸੀ?
ਟਾਈਮ ਜੀ ਅੱਠ ਅੱਠ ਨੌ ਵਜੇ ਜੀ ਸੁਬਾਹ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਂ ਜਗਤਾਰ ਸਿੰਘ ਹੈ ਜੀ, ਪਿੰਡ ਮਸੂਰਵਾਲ ਕਲਾਂ। ਇਹ ਜਿਹੜੀ ਦੁਰਘਟਨਾ ਸਾਡੇ ਪਿੰਡ ਹੋਈ ਆ, ਇਹ ਬੜੇ ਹੀ ਗਰੀਬ ਘਰ ਦੇ ਬੱਚੇ ਸੀਗੇ। ਦੋ ਤਿੰਨ ਬੱਚੇ ਹੋਏ ਆ, ਇੱਕ ਦੇ ਵਿੱਚੋਂ ਮੌਤ ਹੋ ਚੁੱਕੀ ਜਿਹੜੀ। ਅਤੇ ਸੁਬਾਹ ਟੈਂਪੂ ਮਾਸਟਰਾਂ ਨੇ ਹੀ ਲਾ ਕੇ ਦਿੱਤਾ ਸੀ ਇਹਨਾਂ ਨੂੰ ਵੀ ਜਾਣੀ ਕਿ ਸਕੂਲ ਜਾਣ ਵਾਸਤੇ, ਅਤੇ ਉਹ ਧੁੰਦ ਜ਼ਿਆਦਾ ਸੀਗੀ। ਉਹ ਸਕੂਲ ਵੈਨ ਦੇ ਜਦੋਂ ਨੇੜੇ ਜਾ ਕੇ ਕੁਛ ਉਹਨੇ ਕੱਟ ਵੱਜ ਗਿਆ, ਜਿਹੜਾ ਬੱਚੇ ਸੀਗੇ, ਬੱਚੇ ਖਿੰਡ ਕੇ ਸਕੂਲ ਵੈਨ ਦੇ, ਇਹ ਜਿਹੜਾ ਬੱਚਾ ਸੀਗਾ ਇਹ ਸਕੂਲ ਵੈਨ ਦੇ ਥੱਲੇ ਇਹਦਾ ਸਿਰ ਆ ਗਿਆ ਜੀ। ਇੱਥੋਂ ਜੀਰੇ ਲੈ ਕੇ ਗਏ, ਜੀਰੋ ਫਿਰੋਜ਼ਪੁਰ ਲੈ ਕੇ ਗਏ ਜੀ, ਫ- ਫਰੀਦਕੋਟ ਫਰੀਦਕੋਟ ਜਾ ਕੇ ਉਹਦੀ ਜਿਹੜੀ ਡੈਥ ਹੋ ਚੁੱਕੀ ਆ। ਅਤੇ ਇਹਦਾ ਇਹ ਬੱਚੇ ਆ ਜਿਹੜੇ, ਇਹਨਾਂ ਦਾ ਪਿਓ ਵੀ ਸਿਰ 'ਤੇ ਨਹੀਂ ਗਾ। ਪਿੱਛੇ ਦੋ ਸਾਲ ਕੁ ਹੋ ਗਿਆ ਉਹਦੀ ਪਿਓ ਦੀ ਵੀ ਮੌਤ ਹੋ ਚੁੱਕੀ ਆ। ਅਤੇ ਦੋ ਧੀਆਂ ਅਤੇ ਚਾਰ ਬੱਚੇ ਸੀਗੇ, ਦੋ ਭਰਾ ਦੋ ਭੈਣਾਂ ਜੀ। ਅਤੇ ਬੜੇ ਆਹ ਪਿੰਡ ਨੇ ਮਸੂਰਵਾਲ ਨੇ ਧਰਮਸ਼ਾਲਾ ਦੇ ਵਿੱਚ ਇੱਕ ਤਰਸ ਦੇ ਯੋਗ ਕਰਕੇ ਬਹਾਏ ਸੀਗੇ। ਜਿਹੜਾ ਘਰ ਵੀ ਇਹਨਾਂ ਦਾ ਆਪਦੇ ਕੋਲੇ ਜਾਣੀ ਕਿ ਕੋਈ ਵਧੀਆ ਰਹਿਣ ਦਾ ਪ੍ਰਬੰਧ ਹੈ ਨਹੀਂ ਗਾ।